ਹੈਲੋ ਜੀ ਸਾਰਿਆਂ ਨੂੰ ਜੀ, ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। Kaur Sandhu boutique and blog ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋ, ਅਸੀਂ ਵੀ ਠੀਕ ਠਾਕ ਹਾਂ ਜੀ। ਲਓ ਜੀ, ਅੱਜ ਜਿਹੜੀ ਵੀਡੀਓ ਲੈ ਕੇ ਆਏ ਤੁਹਾਡੇ ਨਾਲ ਕੱਪੜੇ ਦੀ ਵੀਡੀਓ ਸ਼ੇਅਰ ਕਰਦੇ ਹਾਂ ਹਨਾ, ਤੇ ਆਪਣੇ ਕੋਲੇ ਕੀ ਕੀ ਵੈਰਾਈਟੀ ਆਈ ਹੈ, ਕੀ ਕੀ ਹਨਾ, ਕਿੰਨੇ ਕੁ ਰੇਟ 'ਚ ਆਈ ਹੈ। ਬਿਲਕੁਲ ਸਸਤੇ ਰੇਟ ਦੇ ਵਿੱਚ ਜਿਹੜੀ ਹੈਗੀ ਆਪਣੇ ਕੋਲੇ ਵੈਰਾਈਟੀ ਪਹੁੰਚੀ ਹੈਗੀ। ਤੇ ਆਪਾਂ ਨੇ ਜਿਹੜੇ ਹੈਗਾ ਬੁਟੀਕ ਹੈਗਾ ਜੀ ਆਪਣਾ Dhuri, Kaur Sandhu boutique and beauty salon, Dhuri Kakkarwal Chowk, Barnala road, Dasmesh Nagar ਦੇ ਬਿਲਕੁਲ ਸਾਹਮਣੇ ਆਪਣੀ ਜਿਹੜਾ ਹੈਗਾ ਬੁਟੀਕ ਹੈਗਾ, ਆਪਣੇ ਕੱਪੜੇ ਦੀ ਸ਼ਾਪ ਵੀ ਹੈ। ਤੇ ਤੁਸੀਂ ਜਿਹੜੇ ਮਰਜ਼ੀ ਸੂਟ ਸਾਡੇ ਤੋਂ ਬੁਟੀਕ ਪੀਸ, ਜਿੱਦਾਂ ਦੇ ਮਰਜ਼ੀ ਸੂਟ ਲੈ ਸਕਦੇ ਹੋ, ਤਿਆਰ ਵੀ ਕਰਾ ਸਕਦੇ ਹੋ। ਆਪਣਾ ਨਾਲ ਸਿਲਾਈ ਦਾ ਕੰਮ ਵੀ ਹੈਗਾ ਜੀ। ਤੁਸੀਂ ਜਿੱਦਾਂ ਦੇ ਮਰਜ਼ੀ party wear suits ਸਾਡੇ ਕੋਲੋਂ ਸਿਲਾਈ ਕਰਾ ਸਕਦੇ ਹੋ, ਸਿੰਪਲ ਸੂਟ ਸਿਲਾਈ ਕਰਾ ਸਕਦੇ ਹੋ, ਜਾਂ ਕੋਈ ਕਿਸੇ ਨੇ ਸਿਲਾਈ ਦਾ ਹਨਾ ਬੁਟੀਕ ਦਾ ਕੋਰਸ ਕਰਨਾ, ਉਹ ਵੀ ਅਸੀਂ ਕੋਰਸ ਕਰਵਾਉਣੇ ਆ। ਜੇ ਕਿਸੇ ਨੇ ਬਿਊਟੀਸ਼ਨ ਦੇ ਕੋਰਸ ਕਰਨੇ ਆ ਹਨਾ, ਉਹ ਵੀ ਆਪਾਂ ਸਾਰੇ ਕੋਰਸ ਕਰਵਾਉਣੇ ਆ। ਤੁਸੀਂ ਕਿ ਕਿਵੇਂ ਦੇ ਵੀ ਕੋਰਸ ਕਰਨਾ ਚਾਹੁੰਦੇ ਹੋ, ਸਾਡੇ ਕੋਲੇ ਆ ਕੇ ਕਰ ਸਕਦੇ ਹੋ। ਲਓ ਜੀ, ਆਪਾਂ ਜਿਹੜੀ ਹੈਗੀ ਸਟਾਰਟਿੰਗ ਕਰਾਂਗੇ ਟੈਬੀ ਮਸਲੀਨ। ਲਓ ਜੀ, ਆਪਣੀ ਜਿਹੜੀ ਹੈਗੀ ਸਟਾਰਟਿੰਗ ਹੈਗੀ ਟੈਬੀ ਮਸਲੀਨ ਤੋਂ। ਇਹ ਜਿਹੜੀ ਹੈਗੀ ਸੈਮੀ ਟੈਬੀ ਮਸਲੀਨ ਹੈਗੀ ਹੈ ਜੀ, ਸੈਮੀ ਹੈ, ਮੈਂ ਪਹਿਲਾਂ ਹੀ ਕਹਿਣੀ ਆ। ਇਹ ਪੰਜ ਸੌ ਰੁਪਏ ਦਾ ਸੂਟ ਹੈ ਜੀ, ਪੰਜ ਸੌ ਰੁਪਏ ਦਾ ਸੂਟ ਹੈ ਜੀ। ਬਹੁਤ ਵਧੀਆ ਸੂਟ ਹੈ, ਆਲ ਓਵਰ ਸੂਟ ਹੈ। ਇਹਦੇ ਤੁਸੀਂ ਕਲਰ ਦੇਖ ਸਕਦੇ ਹੋ। ਆ ਦੇਖੋ, ਮੈਂ ਤੁਹਾਨੂੰ ਸਾਰੇ ਕਲਰ ਦਿਖਾਵਾਂਗੀ। ਇਹ ਤੁਸੀਂ ਮੈਚਿੰਗ ਵੀ ਬਣਾ ਸਕਦੇ ਹੋ। ਆਪਣੇ ਜਿਹੜੇ ਹੈਗੇ ਪੂਰੇ ਸੂਟ ਹੈਗੇ ਆ, ਇਹ ਆਲ ਓਵਰ ਸੂਟ ਹੈਗੇ ਆ। ਇਹਦੇ ਚ ਲਾਈਟ ਕਲਰ ਵੀ ਹੈਗੇ ਆ ਤੇ ਡਾਰਕ ਕਲਰ ਵੀ ਹੈਗੇ ਆ। ਆ ਦੇਖੋ, ਇਹਦੇ ਵਿੱਚ ਹੋਰ ਵੀ ਤੁਹਾਨੂੰ ਸਾਡੇ ਕੋਲੋਂ ਕਾਫੀ ਕਲਰ ਮਿਲ ਜਾਣਗੇ। ਇਹ ਟੈਬੀ ਮਸਲੀਨ ਹੈਗੀ ਹੈ ਜੀ, ਸੈਮੀ ਹੈ, ਸੈਮੀ ਟੈਬੀ ਮਸਲੀਨ ਹੈਗੀ ਹੈ ਆਪਣੇ ਕੋਲ। ਇਹ ਕਲਰ ਜਿਹੜੇ ਹੈਗੇ ਨੇ ਬੜੇ ਪਿਆਰੇ ਹੈਗੇ ਆ। ਇਹਦਾ ਰੇਟ ਹੈਗਾ ਜੀ ਪੰਜ ਸੌ ਰੁਪਇਆ, ਪੰਜ ਸੌ ਰੁਪਇਆ ਰੇਟ ਹੈ। ਪੰਜ ਸੌ ਰੁਪਏ ਤੋਂ ਅੱਜ ਆਪਣੀ ਵੀਡੀਓ ਸ਼ੁਰੂ ਹੋਣ ਵਾਲੀ ਹੈਗੀ। ਉਸ ਤੋਂ ਬਾਅਦ ਤੁਸੀਂ ਜਿਹੜੇ ਮਰਜ਼ੀ ਲੈ ਸਕਦੇ ਹੋ। ਆ ਦੇਖੋ, ਇਹ ਆ ਗਿਆ ਜੀ ਓਰੀਜਨਲ ਟੈਬੀ ਮਸਲੀਨ ਲਾਈਨਿੰਗ ਵਾਲਾ। ਦੇਖੋ, ਕੱਪੜੇ ਦੀ ਕੁਆਲਿਟੀ ਚੈੱਕ ਕਰ ਸਕਦੇ ਹੋ। ਇਹ ਜਿਹੜੇ ਹੈਗੇ ਏਕੇ ਦੇ ਹੈਗੇ ਜੀ, ਏਕੇ ਦੇ। ਇਹ ਮੈਚਿੰਗ ਸੂਟ ਹੈਗੇ ਆ। ਉਹ ਆਪਣੇ all over all over suit ਸੀਗੇ, ਇਹ ਮੈਚਿੰਗ ਨੇ। ਇਹਨਾਂ ਦੇ ਵਿੱਚ ਦੇਖੋ ਮਸਲੀਨ ਦੀ ਜਿਹੜੀ ਹੈਗੀ ਸਲਵਾਰ ਲੱਗੀ ਹੋਈ ਹੈ ਜੀ। ਇਹਦੇ ਨਾਲ ਦੇ ਜ਼ਰੂਰੀ ਨਹੀਂ ਵੀ ਤੁਹਾਨੂੰ ਇੱਕ ਇੱਕ ਹੀ ਮਿਲੂ, ਤੁਸੀਂ ਚਾਹੇ ਸਾਡੇ ਕੋਲੋਂ ਜਿੰਨੇ ਜਿੰਨੇ ਮਰਜ਼ੀ ਸੂਟ ਲੈ ਸਕਦੇ ਹੋ। ਆ ਦੇਖੋ, ਇਹ ਵੀ ਇਹਦਾ ਕਲਰ ਆ ਗਿਆ ਮਸਲੀਨ ਦੇ। ਇਹ ਪਿਓਰ ਜਿਹੜੇ ਹੈਗੇ ਟੈਬੀ ਦੇ ਸੂਟ ਹੈਗੇ ਆ ਜੀ। ਇਹ ਆਪਣੇ ਇੱਕ ਹਜ਼ਾਰ ਰੁਪਇਆ ਰੇਟ ਹੈ ਜੀ ਇਹਦਾ, ਇਹਦਾ ਇੱਕ ਹਜ਼ਾਰ ਰੁਪਇਆ ਰੇਟ ਹੈ। ਆ ਦੇਖੋ, ਇਹਦੇ ਕਲਰ ਅਲੱਗ-ਅਲੱਗ ਆ ਜਾਣਗੇ। ਆ ਦੇਖੋ, ਆਹ ਕਿੰਨਾ ਸੋਹਣਾ ਪਿਆਰਾ ਹੈਗਾ, ਬਹੁਤ ਸੋਹਣਾ ਪਿਆਰਾ ਪ੍ਰਿੰਟ ਹੈਗਾ ਆ। ਇਹਦੇ 'ਚ ਕਲਰ ਤੁਹਾਨੂੰ ਮਿਲ ਜਾਣਗੇ ਕਾਫੀ ਸਾਡੇ ਕੋਲੇ। ਆ ਦੇਖੋ, ਜਿੱਦਾਂ ਇਹ ਵੀ ਬਹੁਤ ਸੋਹਣਾ ਆ ਗਿਆ ਆਫ ਵਾਈਟ ਦੇ ਵਿੱਚ ਜਿਹੜੀ ਹੈਗੀ ਯੈਲੋ ਸਲਵਾਰ ਨਾਲ। ਉਹ ਜਿਹੜੀ ਹੈਗੀ ਥੋੜ੍ਹੀ ਜਿਹੀ ਮਸਟਰਡ ਸਲਵਾਰ ਆ ਗਈ, ਇਹ ਥੋੜ੍ਹਾ ਜਿਹਾ ਹੋਰ ਯੈਲੋ ਆ ਗਿਆ, ਕਿਉਂਕਿ ਕਲਰ ਕਲਰ ਦਾ ਹਨਾ ਥੋੜ੍ਹਾ ਥੋੜ੍ਹਾ ਫਰਕ ਹੁੰਦਾ ਆ ਜਿਵੇਂ। ਇਹ ਵੀ ਬਹੁਤ ਸੋਹਣਾ ਸੂਟ ਹੈ। ਇਹ ਆਪਣੇ ਕੋਲੇ ਇਹਦਾ ਰੇਟ ਹੈਗਾ ਜੀ ਇੱਕ ਹਜ਼ਾਰ ਰੁਪਇਆ। ਇਹ ਵੀ ਤੁਸੀਂ ਸਾਡੇ ਕੋਲੋਂ ਖਰੀਦ ਸਕਦੇ ਹੋ ਜੀ। ਇਹ ਜਿਹੜਾ ਹੈਗਾ ਪਿਓਰ ਟੈਬੀ ਮਸਲੀਨ ਦਾ ਸੂਟ ਹੈਗਾ ਜੀ।
ਅਗਲੇ ਆਪਣੇ ਕੋਲੇ ਹੈਗੇ ਜੀ ਟੈਬੀ ਮਸਲੀਨ ਦੇ ਸੂਟ ਦੁਪੱਟੇ ਨਾਲ। ਇਹਦੇ ਨਾਲ ਦੇ ਮੈਂ ਇੱਕ ਸੂਟ ਤੁਹਾਨੂੰ ਖੋਲ੍ਹ ਕੇ ਚੈੱਕ ਕਰਵਾ ਦਿੰਦੀ ਹਾਂ। ਆਹ ਕਰਵਾਵਾਂਗੇ ਆਪਾਂ ਫਿਰੋਜ਼ੀ ਜਿਹੇ ਕਲਰ ਦਾ। ਇਹ ਏਕੇ ਦੇ ਹੈਗੇ ਆ ਜੀ ਸੂਟ। ਆ ਦੇਖੋ, ਏਕੇ ਦੇ ਸੂਟ ਹੈਗੇ ਆ। ਇਹ ਦੁਪੱਟਾ ਸੂਟ ਹੈਗੇ ਆ, ਸੂਟ ਉਹਦੇ ਨਾਲ ਦੇ ਹੀ ਹੈਗੇ ਆ। ਦੇਖੋ, ਇਹ ਇਹਦੇ ਵਿੱਚ ਮਸਲੀਨ ਦੀ ਜਿਹੜੀ ਹੈਗੀ ਸਲਵਾਰ ਹੈਗੀ, ਬਟ ਇਹਦੇ ਵਿੱਚ ਜਿਹੜਾ ਹੈਗਾ ਦੁਪੱਟਾ ਨਾਲ ਹੈਗਾ ਜੀ, ਪ੍ਰਿੰਟਡ ਦੁਪੱਟਾ ਹੈਗਾ। ਆ ਦੇਖੋ, ਇਹ ਵਾਲਾ ਦੁਪੱਟਾ ਹੈਗਾ, ਪੂਰੇ ਫੁੱਲ ਸਾਈਜ਼ ਦਾ ਦੁਪੱਟਾ ਹੈਗਾ। ਇਹਦੇ ਵਿੱਚ ਦੁਪੱਟੇ ਨੇ। ਇਹ ਆਪਣੇ ਕੋਲੇ ਸਤਾਰਾਂ ਸੌ ਦੀ ਰੇਂਜ ਦੇ ਵਿੱਚ ਸ਼ੁਰੂ ਹੋ ਜਾਂਦਾ, ਸੋਲਾਂ, ਸਤਾਰਾਂ ਸੌ, ਅਠਾਰਾਂ ਸੌ, ਇਹ ਤਿੰਨ ਰੇਂਜਾਂ ਦੇ ਵਿੱਚ ਆਪਣੇ ਕੋਲੇ ਇਹ ਵਾਲੇ ਸੂਟ ਹੈਗੇ ਆ। ਇਹ ਤੁਸੀਂ ਸਾਡੇ ਤੋਂ ਲੈ ਸਕਦੇ ਹੋ ਜੀ। ਇਹ ਇਹਦੇ ਕਲਰ ਕਲਰ ਇਹਨਾਂ ਦੇ ਵਿੱਚ ਅਲੱਗ-ਅਲੱਗ ਮਿਲ ਜਾਣਗੇ ਤੁਹਾਨੂੰ। ਆਪਣੇ ਇੱਧਰ ਲਾਏ ਵੀ ਹੋਏ ਆ ਉੱਪਰ ਹਨਾ, ਤੇ ਇਹ ਤੁਹਾਨੂੰ ਮਿਲ ਜਾਣਗੇ। ਇਹ ਆਪਣੇ ਕੋਲੇ ਜਿੱਦਾਂ ਹੈਗੇ ਜੀ ਕਾਟਨ ਸਿਮਰ ਦੇ ਸੂਟ। ਆ ਦੇਖੋ, ਪੱਕਾ ਆਪਣਾ ਜਿਹੜਾ ਹੈਗਾ ਉੱਪਰ ਰੇਟ ਦੀ ਚਿੱਟ ਲੱਗੀ ਹੁੰਦੀ ਹੈ ਹਰ ਇੱਕ ਕੱਪੜੇ ਤੇ, ਤੇਰਾਂ ਸੌ ਪੰਜਾਹ ਰੁਪਏ ਦਾ। ਇਹਦੇ ਵਿੱਚ ਟੈਬੀ ਮਸਲੀਨ ਦਾ ਜਿਹੜਾ ਹੈਗਾ ਦੁਪੱਟਾ ਹੈਗਾ ਜੀ, ਬਹੁਤ ਸੋਹਣੇ ਦੁਪੱਟੇ ਹੈਗੇ ਫੁੱਲ ਸਾਈਜ਼ ਦੇ। ਇਹ ਸੂਟ ਆਪਣੇ ਕੋਲੋਂ ਤੁਹਾਨੂੰ ਮਿਲ ਜਾਣਗੇ ਜੀ। ਇਹ ਵੀ ਤੁਸੀਂ ਸਾਡੇ ਕੋਲ, ਇਹਦੇ ਵੀ ਕਲਰ ਇੱਧਰ ਆਪਣੇ ਲੱਗੇ ਹੋਏ ਆ ਉੱਪਰ, ਇੱਧਰ ਇਹਦੇ ਕਲਰ ਲੱਗੇ ਹੋਏ ਆ। ਉਹ ਕਲਰ ਤੁਸੀਂ ਜਿਵੇਂ ਆਪਣਾ ਔਨਲਾਈਨ ਕੰਮ ਵੀ ਹੈਗਾ, ਤੁਸੀਂ ਜਿੱਥੋਂ ਮਰਜ਼ੀ ਭੈਣਾਂ ਬੈਠੀਆਂ ਸਾਡੇ ਤੋਂ ਔਨਲਾਈਨ ਕੱਪੜਾ ਮੰਗਵਾ ਸਕਦੇ ਹੋ। ਆਪਾਂ ਤੁਹਾਡੇ ਘਰ ਜਿਹੜਾ ਹੈਗਾ ਸੂਟ ਭੇਜਾਂਗੇ ਜੀ। ਜਿਹੜਾ ਮਰਜ਼ੀ ਤੁਸੀਂ ਸੂਟ ਕਿੱਥੇ ਵੀ ਬੈਠੇ ਹੋ, ਤੁਸੀਂ ਔਨਲਾਈਨ ਆਪਣੇ ਤੋਂ ਸੂਟ ਮੰਗਵਾ ਸਕਦੇ ਹੋ ਜੀ। ਇੱਕ ਆਪਣੇ ਇਹ ਵਾਲੇ ਸੂਟ ਬਹੁਤ ਜ਼ਿਆਦਾ ਸੇਲ ਹੋਏ ਨੇ, ਇਹ ਅੱਜ ਮੈਂ ਦੁਬਾਰਾ ਮੰਗਵਾਏ ਨੇ, ਕਿਉਂਕਿ ਇਹ ਆਪਣੇ ਜਿਹਦੇ ਪਹਿਲਾਂ ਆਪਣੇ ਕੋਲ ਚਾਰ ਪੰਜ ਸੂਟ ਸੀਗੇ, ਉਸ ਦਿਨ ਜਿਹੜੇ ਹੈਗੇ ਆਪਣੇ ਸੇਲ ਹੋ ਗਏ ਸੀਗੇ। ਇਹ ਮੈਂ ਤੁਹਾਨੂੰ ਦਿਖਾਉਣ ਲੱਗੀ ਹਾਂ, ਕਰੀਮ ਕਲਰ ਦੇ ਵਿੱਚ ਸਪੈਸ਼ਲ ਹੈਗਾ ਆ। ਆਹ ਦੇਖੋ, ਨਾਲ ਹੈਂਡ ਵਰਕ ਦਾ ਕੰਮ ਹੈ ਜੀ, ਪਰਲ ਦਾ ਕੰਮ ਹੈ। ਦੇਖੋ ਕਿੰਨਾ ਸੋਹਣਾ ਕੰਮ ਹੋਇਆ ਹੋਇਆ, ਕਿੰਨਾ ਸੋਹਣਾ ਫੁੱਲ ਬਣਿਆ ਹੋਇਆ ਉਹਦੇ ਵਿੱਚ, ਜਿਹੜਾ ਸਾਰਾ ਹੈਂਡ ਵਰਕ ਦਾ ਕੰਮ ਹੈ। ਨੀਚੇ ਜਿਹੜੀ ਹੈਗੀ ਦੇਖੋ ਇਹ ਵਾਲੀ ਲੈਸ ਲੱਗੀ ਹੋਈ ਹੈ। ਇਹਦਾ ਦੁਪੱਟਾ ਵੀ ਬੜਾ ਸੋਹਣਾ ਹੈਗਾ। ਪਲੇਨ ਜਿਹੜੀ ਹੈਗੀ ਇਹਦੇ ਨਾਲ ਮਸਲੀਨ ਦੀ ਸਲਵਾਰ ਹੈ। ਇਹ ਜਿਹੜਾ ਹੈਗਾ ਪਿਓਰ ਮਸਲੀਨ ਦਾ ਸੂਟ ਹੈਗਾ ਜੀ, ਓਰੀਜਨਲ ਮਸਲੀਨ ਦਾ ਸੂਟ ਹੈਗਾ ਆ। ਇਹਨਾਂ ਦੇ ਜਿਹੜੇ ਹੈਗੇ ਨੇ ਰੇਟ ਆਪਣੇ ਕੋਲੇ ਪੱਚੀ ਸੌ, ਤਿੰਨ ਹਜ਼ਾਰ ਤੱਕ ਹੀ ਰੇਟ ਹੈਗੇ ਆ। ਤੇ ਇਹਨਾਂ ਦੇ ਵਿੱਚ ਬਹੁਤ ਸੋਹਣੇ ਦੁਪੱਟੇ ਵੀ ਹੈਗੇ ਆ। ਦੇਖੋ, ਨਾਲ ਦਾ ਹੀ ਦੁਪੱਟਾ ਹੈਗਾ, ਪ੍ਰਿੰਟਡ ਦੁਪੱਟੇ ਮਿਲਣਗੇ ਇਹਦੇ। ਜਿੱਦਾਂ ਦੇ ਸੂਟ ਹੈਗੇ ਉੱਦਾਂ ਦੇ ਹੀ ਦੁਪੱਟੇ ਹੈਗੇ ਆ। ਇਹ ਸੂਟ ਵੀ ਤੁਹਾਨੂੰ ਸਾਡੇ ਕੋਲ ਮਿਲ ਜਾਣਗੇ। ਆਪਣੇ ਕੋਲੇ ਕੋਈ ਕੋਈ ਇਹ ਨਹੀਂ ਹੈਗਾ ਵੀ ਜ਼ਿਆਦਾ ਰੇਟ ਦੇ ਨੇ, ਬਿਲਕੁਲ ਜਿਹੜਾ ਹਰ ਇੱਕ ਜਿੱਥੋਂ ਮਰਜ਼ੀ ਤੁਸੀਂ ਹਰ ਇੱਕ ਜਗ੍ਹਾ ਤੋਂ ਪਤਾ ਕਰ ਸਕਦੇ ਹੋ, ਆਪਣਾ ਬਿਲਕੁਲ ਘੱਟ ਰੇਟ ਰੱਖਿਆ ਹੋਊ। ਇਹ ਜਿੱਦਾਂ ਪਿਓਰ ਔਰਗੰਜਾ ਆ ਗਿਆ ਜੀ, Viscose organza pure hand work ਦਾ ਸੂਟ ਹੈਗਾ। ਦੇਖੋ ਪੈਨਲ ਵਰਕ ਹੋਇਆ ਹੋਇਆ ਇਹਦੇ ਉੱਪਰ, ਹੈਂਡ ਵਰਕ ਦਾ ਕੰਮ ਹੋਇਆ ਹੋਇਆ, ਟੋਟਲੀ ਹੈਂਡ ਵਰਕ ਦਾ। ਆ ਦੇਖੋ ਨੀਚੇ ਮੈਂ ਨੇੜੇ ਕਰਕੇ ਕੈਮਰਾ ਦਿਖਾ ਦਾਂਗੀ। ਜਿਹੜਾ ਹੈਗਾ ਪਿਓਰ ਔਰਗੰਜਾ ਹੈਗਾ ਜੀ, ਦੇਖੋ ਪਤਾ ਲੱਗਦਾ ਕੱਪੜੇ ਦਾ, ਪਿਓਰ ਔਰਗੰਜਾ ਹੈਗਾ ਆਪਣੇ ਕੋਲੇ ਇਹ। ਇਹਦੇ ਨਾਲ ਗਲੇ ਤੇ ਵਰਕ ਹੋਇਆ ਹੋਇਆ, ਜਿੱਦਾਂ ਤੁਹਾਡੀ ਬਿਆਲੀ ਤਰਤਾਲੀ ਇੰਚ ਲੈਂਥ ਹੈਗੀ ਹੈ, ਉਹ ਇਹਦੇ ਤੇ ਆਰਾਮ ਨਾਲ ਬਣ ਸਕਦੀ ਹੈ ਜੀ। ਇਹਦੇ ਨਾਲ ਹੈਗਾ ਜੀ ਦੇਖੋ ਮੂਰੀਆਂ ਦਾ ਵਰਕ, ਮਸਲੀਨ ਦੀ ਜਿਹੜੀ ਹੈਗੀ ਸਲਵਾਰ ਹੈਗੀ ਆ। ਦੇਖੋ ਨਾਲ ਮੂਰੀਆਂ ਤੇ ਵਰਕ ਹੋਇਆ ਹੋਇਆ, ਸੇਮ ਵਰਕ ਹੋਇਆ ਹੋਇਆ ਜਿਹੜਾ ਘੇਰੇ ਤੇ ਹੈ। ਇਹਦਾ ਦੁਪੱਟਾ ਵੀ ਬੜਾ ਸੋਹਣਾ ਹੈ, ਔਰਗੰਜਾ ਦਾ ਹੀ ਦੁਪੱਟਾ ਹੈਗਾ। ਆ ਦੇਖੋ ਔਰਗੰਜਾ ਦਾ ਹੀ ਦੁਪੱਟਾ ਹੈਗਾ ਆ, ਜਿੱਦਾਂ ਵਰਕ ਹੋਇਆ ਹੋਇਆ ਦੇਖੋ ਲੈਸ ਨਾਲ ਟੱਚ ਕੀਤਾ ਹੋਇਆ। ਇਹਦੇ ਕਲਰ ਕਾਫੀ ਆਪਾਂ ਨੂੰ ਸਾਰੇ ਕਲਰ ਤੁਹਾਨੂੰ ਮਿਲ ਜਾਣਗੇ। ਦੇਖੋ ਇਹਦੇ ਵਿੱਚ ਇੱਕ ਇਹ ਵਾਲਾ ਕਲਰ ਹੈ, ਇੱਕ ਆਪਣਾ ਇਹ ਵਾਲਾ ਕਲਰ ਆ ਗਿਆ ਜੀ, ਇੱਕ ਇਹ ਮਹਿੰਦੀ ਕਲਰ ਆ ਗਿਆ, ਲਾਈਟ ਜਾਂ ਮਹਿੰਦੀ ਸ਼ੇਡ ਆ ਗਿਆ। ਇਹ ਜਿੱਦਾਂ ਫਰੋਜੀ ਕਲਰ ਆ ਗਿਆ, ਇਹ ਪਰਪਲ ਜਿਹਾ ਆ ਗਿਆ, ਹੋਰੀ ਕਲਰ, ਥੋੜ੍ਹਾ ਜਿਹਾ ਨਵਾਂ ਜਿਹਾ ਕਲਰ ਹੈ ਹਟ ਕੇ ਜੇ। ਇਹਦੇ ਕਲਰ ਹੈਗੇ ਆ, ਇਹ ਔਰਗੰਜਾ ਦੇ ਹੈਗੇ ਆ, ਜਿੱਦਾਂ party wear suits ਹੈਗੇ ਆ। ਦੇਖੋ ਦੋ ਹਜ਼ਾਰ ਤੱਕ ਇਹਨਾਂ ਦੀ ਜਿਹੜੀ ਹੈਗੀ ਰੇਟ ਹੈਗੀ ਆ, ਦੋ ਹਜ਼ਾਰ ਪੱਚੀ ਸੌ ਤੱਕ ਜੀ। ਇਹਦਾ ਦੁਪੱਟਾ ਹੈਗਾ, ਸਾਰਿਆਂ ਦੇ ਸੇਮ ਹੀ ਦੁਪੱਟੇ ਮਿਲਣਗੇ। ਇੱਕ ਆਪਣੇ ਕੋਲੇ ਇਹ ਬਹੁਤ ਸੋਹਣਾ ਸੂਟ ਆਇਆ, ਟੈਬੀ ਮਸਲੀਨ ਦਾ ਸੂਟ ਹੈਗਾ, ਪੈਚ ਵਰਕ ਨਾਲ ਹੈਂਡ ਵਰਕ ਦਾ ਜਿਹੜਾ ਹੈਗਾ ਸਾਰਾ ਕੰਮ ਹੋਇਆ ਹੋਇਆ, ਬਹੁਤ ਹੀ ਜ਼ਿਆਦਾ ਸੋਹਣਾ ਸੂਟ ਹੈ। ਆ ਦੇਖੋ ਉੱਪਰ ਜਿਹੜਾ ਸਾਰਾ ਹੈਂਡ ਵਰਕ ਦਾ ਕੰਮ ਹੋਇਆ ਹੋਇਆ, ਨਾਲ ਥ੍ਰੈਡ ਵਰਕ ਹੋਇਆ ਹੋਇਆ, ਨਾਲ ਹੈਂਡ ਵਰਕ ਹੋਇਆ ਹੋਇਆ, ਨਾਲ ਦੇਖੋ ਪੈਚ ਵਰਕ ਹੋਇਆ ਹੋਇਆ। ਟੈਬੀ ਮਸਲੀਨ ਦਾ ਸੂਟ ਹੈਗਾ, ਪਿਓਰ ਟੈਬੀ ਮਸਲੀਨ। ਆ ਦੇਖੋ ਕੱਪੜੇ ਦਾ ਤੁਹਾਨੂੰ ਪਤਾ ਲੱਗਦਾ, ਪਿਓਰ ਟੈਬੀ ਮਸਲੀਨ ਦਾ ਸੂਟ ਹੈਗਾ। ਇਹਦੇ ਜਿਹੜੀ ਹੈਗੀ ਸਲਵਾਰ ਤੇ ਵੀ ਵਰਕ ਹੈਗਾ, ਪਿਓਰ ਦੀ, ਪਿਓਰ ਉਪਾੜਾ ਦੀ ਸਲਵਾਰ ਹੈਗੀ ਹੈ ਜੀ ਇਹਦੀ। ਆ ਦੇਖੋ ਮੂਹਰੀ ਤੇ ਵਰਕ, ਬਿਲਕੁਲ ਬੁਟੀਕ ਪੀਸ ਜਿਹੜਾ ਹੈਗਾ ਆ। ਦੇਖੋ ਇਹ ਵਾਲਾ ਮੂਹਰੀ ਤੇ ਵਰਕ ਹੈਗਾ ਆ, ਬਹੁਤ ਸੋਹਣਾ ਸੂਟ ਹੈ। ਇਹਦਾ ਦੁਪੱਟਾ ਵੀ ਦਿਖਾਉਣ ਲੱਗੀ ਮੈਂ ਤੁਹਾਨੂੰ। ਇਹ ਇਹ ਨਹੀਂ ਹੈਗਾ ਵੀ ਆਪਣੇ ਕੋਲੇ ਇੱਕ ਇੱਕ ਸੂਟ ਹੀ ਹੈ, ਕਈ ਕਈ ਸੂਟ ਨੇ, ਤੁਸੀਂ ਜਿੰਨੇ ਮਰਜ਼ੀ ਮੰਗਵਾ ਸਕਦੇ ਹੋ। ਦੇਖੋ ਪਿਓਰ ਟੈਬੀ ਦਾ ਪੂਰਾ ਫੁੱਲ ਸਾਈਜ਼ ਦਾ ਦੁਪੱਟਾ, ਬੁਟੀਕ ਪੀਸ, ਦੇਖੋ ਕਿੰਨਾ ਸੋਹਣਾ ਦੁਪੱਟਾ ਤਿਆਰ ਕੀਤਾ ਹੋਇਆ। ਜਿਹੜੇ ਹੈਗੇ ਤਿੰਨ ਹਜ਼ਾਰ ਤੋਂ ਨੀਚੇ ਨੀਚੇ ਰੇਂਜ 'ਚ ਤੁਸੀਂ ਸਾਡੇ ਕੋਲੋਂ ਬਹੁਤ ਸੋਹਣੇ ਸੋਹਣੇ ਸੂਟ ਲੈ ਸਕਦੇ ਹੋ। ਦੇਖੋ ਇਹ ਵੀ ਇਹਦੇ ਨਾਲ ਦਾ, ਇਹਦੇ ਵਿੱਚ ਜਿਹੜੇ ਹੈਗੇ ਕਲਰ ਨਹੀਂ ਆਏ ਜੀ ਕੋਈ, ਇਹੀ ਕਲਰ ਆਇਆ ਇਕੱਲਾ। ਇੱਕ ਆਪਣੇ ਕੋਲੇ ਹੋਰ ਮਹਿੰਦੀ ਜਿਹਾ ਕਲਰ ਦਾ ਸੂਟ ਸੀਗਾ, ਆ ਦੇਖੋ ਇਹ ਵੀ ਬਹੁਤ ਜ਼ਿਆਦਾ ਸੋਹਣਾ ਸੂਟ ਹੈ। ਇਹਦੇ ਨਾਲ ਦੇ ਵੀ ਤੁਹਾਨੂੰ ਕਲਰ ਸਾਡੇ ਕੋਲੋਂ ਮਿਲ ਜਾਣਗੇ। ਇਹ ਵੀ ਟੈਬੀ ਦਾ ਸੂਟ ਹੈਗਾ।
ਇਹ ਵੀ ਹੈਂਡ ਵਰਕ ਹੈਗਾ ਜੀ ਆਪਣੇ ਕੋਲੇ। ਆਹ ਦੇਖੋ, ਘੇਰੇ ਤੇ ਸਾਰਾ ਹੈਂਡ ਵਰਕ ਹੋਇਆ ਹੋਇਆ। ਦੇਖੋ, ਜਿੰਨਾ ਇਹਦੀ ਕੋਈ ਲੈਂਥ ਦੀ ਕੋਈ ਪ੍ਰੋਬਲਮ ਨਹੀਂ ਹੈਗੀ, ਜੇ ਤੁਸੀਂ ਜਿੰਨੀ ਮਰਜ਼ੀ ਲੈਂਥ ਬਣਾ ਸਕਦੇ ਹੋ, ਚੁਤਾਲੀ ਤਰਤਾਲੀ ਇੰਚ ਹਨਾ, ਜਾਂ ਬਿਆਲੀ ਤਾਂ ਆਰਾਮ ਨਾਲ ਬਣ ਜਾਣੀ ਹੈ। ਇਹਦੇ ਉੱਪਰ ਨੂੰ ਵਰਕ ਜਾਂਦਾ ਹੈ। ਇਹਦੇ ਵੀ ਜਿਹੜਾ ਹੈਗਾ ਮੂਹਰੀ ਤੇ ਆਹ ਦੇਖੋ ਵਰਕ ਹੋਇਆ ਹੋਇਆ, ਹੈਂਡ ਵਰਕ ਹੀ ਹੋਇਆ ਹੋਇਆ ਮੂਹਰੀ ਤੇ। ਪਿਓਰ ਉਪਾੜਾ ਦੀ ਜਿਹੜੀ ਹੈਗੀ ਸਲਵਾਰ ਹੈਗੀ ਹੈ, ਪਿਓਰ ਉਪਾੜਾ ਦੀ ਸਲਵਾਰ ਹੈਗੀ ਹੈ। ਇਹਦਾ ਵੀ ਟੈਬੀ ਦਾ ਦੁਪੱਟਾ ਆ ਗਿਆ, ਬਹੁਤ ਹੀ ਸੋਹਣਾ ਦੁਪੱਟਾ ਹੈ। ਪੂਰੇ ਫੁੱਲ ਸਾਈਜ਼ ਦੇ ਜਿਹੜੇ ਹੈਗੇ ਆਪਣੇ ਦੁਪੱਟੇ ਹੋਣਗੇ। ਆ ਦੇਖੋ, ਜਿੱਦਾਂ party wear suits ਹੈਗੇ ਆ। ਰੇਟ ਆਪਾਂ ਤੁਹਾਨੂੰ ਫੇਰ ਦੱਸਦੇ ਆ। ਆਪਣੇ ਜਿਹੜੇ ਅੱਜ ਦੀ ਵੀਡੀਓ 'ਚ ਸ਼ੁਰੂ ਹੋਏ ਨੇ, ਪੰਜ ਸੌ ਤੋਂ ਸ਼ੁਰੂ ਹੋਇਆ ਰੇਟ ਤੇ ਤਿੰਨ ਹਜ਼ਾਰ ਤੋਂ ਨੀਚੇ ਨੀਚੇ ਹੀ ਹੈਗੇ ਨੇ। ਤਿੰਨ ਹਜ਼ਾਰ ਤੋਂ ਨੀਚੇ ਨੀਚੇ ਹੈਗੇ ਨੇ ਜੀ। ਤਿੰਨ ਹਜ਼ਾਰ, ਦੋ ਹਜ਼ਾਰ, ਅਠਾਰਾਂ, ਪੰਦਰਾਂ ਸੌ ਦੇ ਬਹੁਤ ਸੋਹਣੇ ਜਿਹੜੇ ਹੈਗੇ ਸੂਟ ਤੁਸੀਂ ਸਾਡੇ ਕੋਲੋਂ ਖਰੀਦ ਸਕਦੇ ਹੋ। ਆਪਣਾ ਐਡਰੈਸ ਹੈਗਾ ਆ Kaur Sandhu Boutique and Beauty Salon, Kakkarwal Chowk, Barnala road, Dasmesh Nagar ਦੇ ਬਿਲਕੁਲ ਸਾਹਮਣੇ ਜਿਹੜੀ ਹੈਗੀ ਆਪਣੀ ਬੁਟੀਕ ਹੈਗਾ ਆ। ਜੇ ਕਿਸੇ ਨੇ ਸਿਲਾਈ ਦੇ ਕੋਰਸ ਕਰਨੇ ਆ ਜਾਂ ਬਿਊਟੀਸ਼ਨ ਦੇ ਕੋਰਸ ਕਰਨੇ ਆ, ਉਹ ਵੀ ਸਾਡੇ ਨਾਲ ਜਿਹੜਾ ਹੈਗਾ ਕੰਟੈਕਟ ਕਰ ਸਕਦਾ ਜੀ। ਜਾਂ ਕਿਸੇ ਨੇ ਵਧੀਆ ਵਧੀਆ ਸਿਲਾਈ ਕਰਵਾਉਣੀ ਹੈ ਆਪਣੇ ਕੋਲੋਂ, ਜਿਵੇਂ ਮਰਜ਼ੀ, ਜਿਵੇਂ ਦੇ ਮਰਜ਼ੀ ਤੁਸੀਂ ਹੈਵੀ ਸੂਟ ਸਾਡੇ ਕੋਲੋਂ ਸਿਲਾਈ ਕਰਵਾ ਸਕਦੇ ਹੋ ਹਨਾ। ਜਾਂ ਕੋਈ ਵਿਆਹ ਵਾਲਾ ਕੱਪੜਾ ਵਗੈਰਾ ਕਰਵਾਉਂਦਾ, ਉਹਨੂੰ ਆਪਾਂ ਸਪੈਸ਼ਲ ਜਿਵੇਂ ਡਿਸਕਾਊਂਟ ਵਗੈਰਾ ਦਿੰਦੇ ਹਾਂ ਹਨਾ। ਆਹ ਦੇਖੋ ਜੀ, ਇਹਦੇ ਨਾਲ ਜਿਹੜਾ ਹੈਗਾ ਬਾਜੂ ਦਾ ਵਰਕ ਵੀ ਹੈਗਾ। ਆਹ ਦੇਖੋ, ਇੰਨਾ ਸੋਹਣਾ ਜਿਹੜਾ ਹੈਗਾ ਬਾਜੂ ਦਾ ਵਰਕ ਹੈਗਾ। ਤੁਸੀਂ ਇਹਨੂੰ ਮੂਹਰੀਆਂ ਤੇ ਵੀ ਕਰ ਸਕਦੇ ਹੋ, ਉਹ ਤੁਹਾਡੀ ਚੋਇਸ ਹੈਗੀ ਹੈ। ਤੁਸੀਂ ਇਹਨੂੰ ਮੂਹਰੀਆਂ ਤੇ ਵੀ ਕਰ ਸਕਦੇ ਹੋ, ਬਾਜੂ ਤੇ ਵੀ ਕਰ ਸਕਦੇ ਹੋ। ਚਲੋ ਜੀ, ਆਪਾਂ ਇੰਨੀ ਕੁ ਵੀਡੀਓ ਕਰਦੇ ਹਨਾ, ਜਿਹੜਾ ਹੈਗਾ ਐਂਡ ਵੀ ਕਰਦੇ ਆ ਵੀਡੀਓ ਦਾ। ਜਿਹੜੇ party wear suits ਹੈਗੇ ਨੇ ਮਹਿੰਗੇ, ਜਿਵੇਂ ਔਰਗੰਜਾ ਹੋ ਗਏ, ਪਿਓਰ ਦੇ ਹੋ ਗਏ ਹਨਾ, ਕਰੇਬ ਦੇ ਹੋ ਗਏ, ਟੈਬੀ ਦੇ ਹੋ ਗਏ, ਉਹ ਆਪਾਂ ਇੱਕ ਵੀਡੀਓ ਅਲੱਗ ਦੇਵਾਂਗੇ, ਕਿਉਂਕਿ ਜੇ ਆਪਾਂ ਇਹਦੇ ਵਿੱਚ ਪਾਇਆ ਵੀਡੀਓ ਬਹੁਤ ਜ਼ਿਆਦਾ ਲੰਬੀ ਹੋ ਜਾਣੀ ਹੈ ਹਨਾ। ਤੇ ਫਿਰ ਜਿਹੜਾ ਹੈਗਾ ਆਪਾਂ ਤਾਂ ਕਰਕੇ ਇੰਨੀ ਕੁ ਵੀਡੀਓ ਤੁਹਾਡੇ ਨਾਲ ਸ਼ੇਅਰ ਕੀਤੀ ਹੈ। ਬਾਕੀ ਆਪਣਾ ਧੂਰੀ ਦੇ ਵਿੱਚ ਹੈਗਾ ਜੀ ਬੁਟੀਕ, ਤੁਸੀਂ ਜਦੋਂ ਮਰਜ਼ੀ ਸਾਡੇ ਕੋਲੋਂ ਆ ਕੇ ਕੱਪੜਾ ਖਰੀਦ ਸਕਦੇ ਹੋ। ਆਪਾਂ ਨੰਬਰ ਵਗੈਰਾ ਉੱਪਰ ਦੇ ਦਾਂਗੇ, ਤੁਸੀਂ ਉਹਦੇ ਤੇ ਸਾਨੂੰ ਕਾਲ ਕਰ ਸਕਦੇ ਹੋ। ਬਾਕੀ ਜਿਹੜਾ ਹੈਗਾ ਆਪਾਂ ਤੁਸੀਂ ਸਾਡੇ ਕੋਲੋਂ ਸਿਲਾਈ ਵੀ ਸਿੱਖ ਸਕਦੇ ਹੋ ਜੀ ਹਨਾ, ਬਿਊਟੀਸ਼ਨ ਦੇ ਕੋਰਸ ਵੀ ਕਰ ਸਕਦੇ ਹੋ, ਸਿਲਾਈ ਦੇ ਕੋਰਸ ਵੀ ਕਰ ਸਕਦੇ ਹੋ। ਆਪਣੇ ਬੁਟੀਕ ਤੇ ਬਹੁਤ ਜ਼ਿਆਦਾ ਸਟੂਡੈਂਟ ਲੱਗੇ ਵੀ ਹੋਏ ਆ, ਤੇ ਕੋਈ ਵੀ ਸਾਡੇ ਕੋਲੇ ਤੁਸੀਂ ਕੋਰਸ ਲੈਣਾ ਜਾਂ ਕੋਈ ਕੁਛ ਵੀ ਸਿੱਖਣਾ ਹੈ ਨਾ, ਜਾਂ ਕੱਪੜੇ ਸੋਹਣੇ ਸੋਹਣੇ ਸਿਲਾਈ ਕਰਵਾਉਣੇ ਆ, ਤੁਸੀਂ ਸਾਡੇ ਕੋਲੋਂ ਕਰਵਾ ਸਕਦੇ ਹੋ। ਆਪਣਾ ਧੂਰੀ ਹੈਗਾ ਜੀ ਤੇ Kaur Sandhu Boutique and Beauty Salon, Kakkarwal Chowk, Barnala road, Dasmesh Nagar ਦੇ ਬਿਲਕੁਲ ਸਾਹਮਣੇ ਆਪਣਾ ਬੋਰਡ ਲੱਗਿਆ ਹੋਇਆ ਜੀ। ਚਲੋ ਜੀ, ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਹੈ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ। ਅਗਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ ਜੀ। ਸਾਰਿਆਂ ਨੂੰ ਜੀ ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। ਜੈ ਜਵਾਨ, ਜੈ ਕਿਸਾਨ, ਸਦਾ ਖੁਸ਼ ਰਹੋ।